ਭਾਰਤ ਵਿੱਚ ਈਦ ਉਲ ਫਿਤਰ ਦਾ ਤਿਉਹਾਰ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਗਿਆ। ਸਥਾਨਕ ਕਹੌਲ ਬਾਜ਼ਾਰ ਸਥਿਤ ਜਾਮਾ ਮਸਜਿਦ ਖੈਰੁਦੀਨ ਵਿਖੇ ਵੀ ਮੁਸਲਿਮ ਭਾਈਚਾਰੇ ਦੇ ਲੋਕਾਂ ਨੇ ਵੱਡੀ ਗਿਣਤੀ ਵਿੱਚ ਇਕੱਠੇ ਹੋ ਕੇ ਈਦ ਉਲ ਫਿਤਰ ਦੀ ਨਮਾਜ਼ ਅਦਾ ਕੀਤੀ ਅਤੇ ਇੱਕ ਦੂਸਰੇ ਨੂੰ ਗਲੇ ਲਾ ਕੇ ਵਧਾਈ ਦਿੱਤੀ। ਇਸ ਮੌਕੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ, ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਝਰ, ਵਿਧਾਇਕ ਡਾਕਟਰ ਅਜੇ ਗੁਪਤਾ, ਕੌਂਸਲਰ ਵਿਕਾਸ ਸੋਨੀ, ਕੌਂਸਲਰ ਵਿੱਕੀ ਦੱਤਾ ਸਮੇਤ ਵੱਡੀ ਗਿਣਤੀ ਵਿੱਚ ਮੁਸਲਿਮ ਭਾਈਚਾਰੇ ਦੇ ਲੋਕ ਹਾਜ਼ਰ ਸਨ ਅਤੇ ਉਹਨਾਂ ਨੇ ਦੇਸ਼ ਦੀ ਸੁੱਖ ਸ਼ਾਂਤੀ ਦੀਆਂ ਦੁਆਵਾਂ ਕੀਤੀਆਂ।
ਅੱਜ ਈਦ ਦਾ ਪਵਿੱਤਰ ਤਿਉਹਾਰ ਜਿਹੜਾ ਸਾਰੇ ਦੇਸ਼ 'ਚ ਹੀ ਬੜੀ ਸ਼ਰਧਾ ਤੇ ਖੁਸ਼ੀਆਂ ਨਾਲ ਜਿਹੜਾ ਮਨਾਇਆ ਜਾ ਰਿਹਾ। ਸੋ ਸਭ ਤੋਂ ਪਹਿਲਾਂ ਤੇ ਅੱਜ ਦੇ ਮੈਂ ਸ਼ੁਭ ਦਿਨ ਤੇ ਸਾਰੇ ਮੁਸਲਮਾਨ ਭਰਾਵਾਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਦਿਲੀ ਮੁਬਾਰਕਬਾਦ ਦਿੰਦਾ। ਸੋ ਇਹ ਜਿਹੜਾ ਈਦ ਦਾ ਪਵਿੱਤਰ ਤਿਉਹਾਰ ਆ, ਆਪਸੀ ਭਾਈਚਾਰੇ ਪ੍ਰੇਮ ਦਾ ਤਿਉਹਾਰ ਆ। ਸੋ ਸਾਡੀ ਅੱਲਾਹ ਤਾਲਾ ਜੀ ਦੇ ਚਰਨਾਂ 'ਚ ਇਹੋ ਅਰਦਾਸ ਹੈ, ਪਰਮਾਤਮਾ ਦੇ ਚਰਨਾਂ 'ਚ ਇਹੋ ਅਰਦਾਸ ਹੈ ਕਿ ਸਾਡਾ ਇਸ ਤਰ੍ਹਾਂ ਹੀ ਸਾਰਿਆਂ ਦਾ ਆਪਸੀ ਭਾਈਚਾਰਾ ਪ੍ਰੇਮ ਬਣਿਆ ਰਵੇ।
ਮਹਾਨ ਪਰਵ ਤੇ ਮੈਂ ਜਿਹੜਾ ਕਿ ਪੂਰੀ ਦੁਨੀਆ ਦੇ ਅੰਦਰ ਮੁਸਲਿਮ ਭਾਈਚਾਰਾ ਬੜੇ ਹਰਸ਼ੋ ਉਲਾਸ ਔਰ ਧੂਮਧਾਮ ਦੇ ਨਾਲ ਮਨਾ ਰਿਹਾ। ਅੱਜ ਦੇ ਇਸ ਈਦ ਮੁਬਾਰਕ ਦੇ ਮੌਕੇ ਤੇ ਮੈਂ ਸਾਰੇ ਮੁਸਲਿਮ ਭਾਈਚਾਰੇ ਨੂੰ ਔਰ ਖਾਸ ਤੌਰ ਤੇ ਇੱਥੇ ਯੂਸਫ ਜੀ ਨੂੰ ਔਰ ਉਹਨਾਂ ਦੀ ਪੂਰੀ ਟੀਮ ਨੂੰ ਅੱਜ ਦੇ ਇਸ ਅਹਿਮ ਦਿਨ ਦੇ ਉੱਤੇ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਅੱਜ ਈਦ ਉਲ ਫਿਤਰ ਦਾ ਸ਼ੁਭ ਦਿਹਾੜਾ ਹੈ, ਜਿਹੜੇ ਕਿ ਰੋਜ਼ੇ ਰੱਖ ਕੇ ਰੋਜ਼ੇ ਜਦੋਂ ਸਮਾਪਤ ਹੁੰਦੇ ਨੇ ਤੇ ਜੋ ਦਾਨ ਕੀਤਾ ਹੁੰਦਾ, ਜੋ ਫਿਤਰ ਕੀਤਾ ਹੁੰਦਾ, ਉਹਨੂੰ ਖੁਸ਼ੀ ਮਨਾਉਣ ਚਾਹੀਦਾ, ਈਦ ਦਾ ਦਿਨ ਹੈ। ਸੋ ਮੈਂ ਸਭ ਅੰਮ੍ਰਿਤਸਰ ਨਿਵਾਸੀਆਂ ਨੂੰ, ਮੈਂ ਸਭ ਆਪਣੇ ਮੁਸਲਿਮ ਵੀਰਾਂ ਨੂੰ, ਪੂਰੀ ਦੁਨੀਆ 'ਚ ਵਸਦੇ ਵੀਰਾਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਇਹਦੀ।
तो आज के दिन का पैगाम यह है कि तमाम इंसानियत के लिए दुआ मांगी गई है, खुशहाली की, अमन की, शांति की, सुकून की, और इसी तरह तमाम इंसानों को रब से जोड़ने की कोशिश की गई है कि इंसान अपने रब को अप, अपने रब को ना भूले और अपने पैदा करने वाले के साथ जुड़ा रहे वो।
आज जो है वे मुक़द्दस त्यौहार है, जो रमज़ान मुबारक का जो फ़र्ज़ रोज़े हमने रखे और वो पूरे हुए, उसकी खुशी में आज ईद का त्यौहार मनाया गया है। और मैं अपनी तरफ से तमाम जो है पूरे पंजाब के और पूरे मुल्क के लोगों को अपनी तरफ से ईद की जो है बहुत बहुत मुबारकबाद देता हूँ। और हिंदू, मुस्लिम, सिख, ईसाई हमने सब ने मिलकर जो है ये त्यौहार मनाया।
ਇਹ ਸਾਰਿਆਂ ਦਾ ਸਾਂਝਾ ਤਿਉਹਾਰ ਹੈ। ਇਹ ਈਦ ਉਲ ਫਿਤਰ ਦਾ ਮਤਲਬ ਇਹ ਹੋਇਆ ਵੀ ਮਹੀਨੇ ਦੇ ਰੋਜ਼ੇ ਰੱਖ ਕੇ ਰੋਜ਼ੇਦਾਰ ਜਿਹੜਾ ਈਦ ਦੀ ਨਮਾਜ਼ ਪੜ੍ਹਨ ਆਉਂਦਾ। ਇਸ ਦਿਨ ਅਸੀਂ ਸਾਰੇ ਹੀ ਆਪਣੇ ਦੁੱਖ ਛੱਡ ਕੇ ਸੁੱਖ ਦੇ ਭਾਗੀ ਬਣਦੇ ਹਾਂ ਅਤੇ ਸਾਡੇ ਜਿਹੜੇ ਆਏ ਨੇ ਮਾਨਯੋਗ ਸੋਨੀ ਸਾਹਿਬ, ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ।
ਭਾਰਤ ਦੇ ਤਿਉਹਾਰਾਂ ਦਾ ਦੇਸ਼ ਹੈ ਅਤੇ ਇੱਥੇ ਵੱਖ-ਵੱਖ ਧਰਮਾਂ ਦੇ ਲੋਕ ਰਹਿੰਦੇ ਹਨ। ਇਸੇ ਤਹਿਤ ਹੀ ਇਕੱਤੀ ਮਾਰਚ ਨੂੰ ਈਦ ਦਾ ਦਿਹਾੜਾ ਸ਼ਰਧਾ ਭਾਵਨਾ ਨਾਲ ਜਿੱਥੇ ਪੂਰੇ ਦੇਸ਼ ਵਿੱਚ ਮਨਾਇਆ ਗਿਆ, ਉਸੇ ਤਹਿਤ ਹੀ ਅੰਮ੍ਰਿਤਸਰ ਮ- ਜਾਮਾ ਮਸਜਿਦ ਵਿੱਚ ਵੀ ਇਹ ਦਿਹਾੜਾ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ ਅਤੇ ਇਸ ਮੌਕੇ ਦੇਸ਼ ਅਤੇ ਵਿਦੇਸ਼ ਦੀਆਂ ਸੁੱਖ ਸ਼ਾਂਤੀ ਦੀਆਂ ਅਰਦਾਸਾਂ ਕੀਤੀਆਂ ਗਈਆਂ। Amritsar Fastway khabarnama ਜੀ, ਰਕੇਸ਼ ਕੁਮਾਰ।